ਗੇਟ ਟੱਪ ਕੇ ਜੱਜ ਦੇ ਘਰ ਵੜਿਆ ਚੋਰ, ਕੱਢ ਕੇ ਲੈ ਗਿਆ ਪੰਜਾਹ ਤੋਲਾ ਸੋਨਾ, ਚੋਰਾਂ ਨੂੰ ਨਹੀਂ ਰਿਹਾ ਕਿਸੇ ਦਾ ਖੌਫ। ਤਾਂ ਬਿਲਕੁਲ ਕਿਸ ਤਰੀਕੇ ਦੇ ਨਾਲ ਦੇਖੋ ਚੋਰਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਆਏ ਦਿਨ ਅੰਜਾਮ ਦਿੱਤਾ ਜਾ ਰਿਹਾ ਤੇ ਉੱਥੇ ਹੀ ਸੁਪਰੀਮ ਕੋਰਟ ਦੇ ਜੱਜ ਦੇ ਘਰ ਵੀ ਚੋਰੀ ਹੋਈ ਹੈ, ਤਾਂ ਆਮ ਲੋਕਾਂ ਦੇ ਘਰ ਕਿਸ ਤਰ੍ਹਾਂ ਸੁਰੱਖਿਅਤ ਰਹਿ ਸਕਦੇ ਨੇ? ਜੀ ਹਾਂ, ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ ਕਿ ਜੱਜ ਦੇ ਘਰਾਂ ਨੂੰ ਵੀ ਚੋਰਾਂ ਨੇ ਹੁਣ ਨਿਸ਼ਾਨਾ ਬਣਾ ਲਿਆ ਤੇ ਪੰਜਾਹ ਤੋਲਾ ਸੋਨਾ ਲੈ ਕੇ ਫਰਾਰ ਹੋ ਗਏ ਨੇ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰਾਜ਼ ਦੇ ਵਿੱਚ ਵੀ ਕੈਦ ਹੋਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਚੋਰ ਆਉਂਦੇ ਨੇ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਤਾਂ ਇਸ ਤੇ ਕੀ ਹੈ ਪੁਲਿਸ ਦਾ ਕਹਿਣਾ, ਆਓ ਸੁਣਦੇ ਹਾਂ।
ਕੋਲ ਕੱਲ੍ਹ ਸ਼ਾਮੀ ਇਨਫੋਰਮੇਸ਼ਨ ਆਈ ਰਾਤ, ਉਸ ਵੇਲੇ ਸਰਦਾਰ ਬਲਵੀਰ ਸਿੰਘ ਪੁੱਤਰ ਖੇਮ ਸਿੰਘ ਜੋ ਡਾਕਟਰ ਨੇ, ਇੱਥੇ ਉਹਨਾਂ ਦਾ ਕਲੀਨਿਕ ਆ, ਅਤੇ ਉਹਨਾਂ ਨੇ ਦੱਸਿਆ ਗਿਆ ਵੀ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਘਰ ਵੜ ਗਏ ਆ ਅਤੇ ਅਲਮਾਰੀ ਦੇ ਤਾਲੇ ਟੁੱਟੇ ਆ, ਪਰ ਇਹ ਨਹੀਂ ਪਤਾ ਕੀ ਲੈ ਕੇ ਗਏ। ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕਾ ਵੇਖਿਆ, ਸਵੇਰੇ ਆ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਪ੍ਰਨੀਤ ਕੌਰ ਨੇ ਜੋ ਜੱਜ ਲੱਗੇ ਨੇ ਉੱਥੇ ਅ, ਫਿਰੋਜ਼ਪੁਰ, ਅਤੇ ਉਹਨਾਂ ਨੇ ਆਣ ਕੇ ਫਿਰ ਆਪਣਾ ਚੈੱਕ ਚੁੱਕ ਕੀਤਾ ਸਾਰਾ ਘਰ ਦਾ ਸਮਾਨ ਵਗੈਰਾ। ਉਹ ਆਪ ਇੱਥੇ ਨਹੀਂ ਰਹਿੰਦੇ, ਅੰਮ੍ਰਿਤਸਰ ਰਹਿੰਦੇ ਆ, ਅਤੇ ਬਲਵੀਰ ਸਿੰਘ ਇਕੱਲੇ ਹੀ ਇੱਥੇ ਰਹਿੰਦੇ ਸੀਗੇ। ਉਹਦੇ ਚੈੱਕ ਕੀਤਾ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਕੁਝ ਗਹਿਣੇ ਚਲੇ ਗਏ ਆ, ਨਾਲ ਕੋਈ ਚਾਂਦੀ ਦੇ ਕੋਈ ਪੰਜ ਕੁ ਤੋਲੇ ਚਲ ਗਿਆ ਅਤੇ ਪੰਜ ਹਜ਼ਾਰ ਰੁਪਇਆ ਨਗਦ ਚਲ ਗਿਆ ਵਾ। ਜਿਹਦੇ ਸੰਬੰਧੀ ਅੱਜ ਮੌਕਾ ਵੇਖ ਕੇ ਅਤੇ ਤਸਦੀਕ ਪੜਤਾਲ ਸ਼ੁਰੂ ਕੀਤੀ ਹੈ। ਮੁਕੱਦਮਾ ਨੰਬਰ ਇੱਕ ਸੌ ਬਾਰਾਂ ਦਰਜ ਕੀਤਾ ਗਿਆ ਵਾ। ਅਗਲੀ ਤਫਤੀਸ਼ ਲਿਆਂਦੀ ਗਈ। ਸੀਸੀ ਫੁਟੇਜ ਵੇਖ ਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦੀ ਤੋਂ ਟਰੇਸ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਗਈ।
ਹੁਣ ਤੱਕ ਕੁਝ ਪਤਾ ਲੱਗਾ ਦੋਸ਼ੀਆਂ ਦਾ?
ਟਰੇਸ ਆਊਟ ਕਰ ਰਹੇ ਆ ਜੀ, ਅਜੇ ਸੀਸੀਟੀਵੀ ਚੈੱਕ ਕਰ ਰਹੇ ਆ। ਉਸ ਤੋਂ ਬਾਅਦ ਜੋ ਹਾਲਾਤ ਹੋਣਗੇ ਉਹਨਾਂ ਮੁਤਾਬਕ ਗ੍ਰਿਫਤਾਰ।
ਕਿੰਨੇ ਕੁ ਅ, ਜਿਹੜੇ ਜੁਐਲਰੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਮੁਤਾਬਕ, ਦੱਸਣ ਮੁਤਾਬਕ ਕੋਈ ਪੰਜਾਹ ਕੁ ਤੋਲੇ ਦੀ ਗੱਲ ਕਰਦੇ ਜੀ। ਫਿਰ ਵੀ ਜਦੋਂ ਦੋਸ਼ੀ ਫੜੇ ਜਾਣਗੇ ਉਹਨਾਂ ਤੋਂ ਹੋਰ ਕਲੀਅਰ ਹੋਊਗਾ ਵੀ ਕਿੰਨਾ ਸੀ।
ਠੀਕ।
ਹਾਂਜੀ, ਮੇਰਾ ਨਾਮ ਡਾਕਟਰ ਰਾਹੁਲ ਸਿੰਘ ਜੋਸਨ ਹੈ ਜੀ।
ਹਾਂਜੀ।
ਮੈਂ ਐਜ਼ ਅ ਸਾਈਕੈਟਰਿਸਟ ਵਰਕ ਕਰ ਰਿਹਾ ਅਤੇ ਮੇਰੇ ਵਾਈਫ ਵਰਕ ਕਰ ਰਿਹਾ as a judicial magistrate Farid Firozpur.
ਹਾਂਜੀ।
ਠੀਕ ਹੈ ਜੀ। ਅਤੇ ਇਹ ਕੱਲ੍ਹ ਦੀ ਹੈਗੀ ਹੈ ਘਟਨਾ, ਅਰਾਊਂਡ ਥ੍ਰੀ ਪੀ ਐਮ, ਤਿੰਨ ਵਜੇ ਦਾ ਟਾਈਮ ਹੈ, ਅਤੇ ਉਹਦੇ 'ਚ ਜੋ ਮਤਲਬ ਸੀ ਸੀ ਟੀ ਵੀ 'ਚ ਨਜ਼ਰ ਆ ਰਿਹਾ ਕਿ ਦੋ ਮਤਲਬ ਨਕਾਬਪੋਸ਼ ਹੈਗੇ ਆ ਵਿਅਕਤੀ ਜਿਹੜੇ ਗੇਟ ਟੱਪ ਕੇ ਅੰਦਰ ਆ ਰਹੇ ਆ, ਅਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ, ਉਹ ਲੋਕ ਨਹੀਂ ਤੋੜਦੇ, ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ।
ਹੂੰ।
ਉਹ ਸੱਤ ਅੱਠ ਮਿੰਟ 'ਚ ਉਹ ਤਕਰੀਬਨ ਉਹ ਐਂਟਰ ਕਰ ਜਾਂਦੇ ਆ। ਅਤੇ ਫਿਰ ਮਤਲਬ ਅੰਦਰ ਤਾਂ ਕੋਈ ਸਾਡੇ ਕੋਲ ਸੀ ਸੀ ਟੀ ਵੀ ਨਹੀਂ ਹੈ, ਬਟ ਉਹ ਤੋਂ ਮਤਲਬ ਅਪਰੋਕਸੀਮੇਟਲੀ ਟਵੈਲਵ ਮਿੰਟ, ਬਾਰਾਂ ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਅਤੇ ਵਾਪਿਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ, ਉਹਦੇ ਨਾਲ ਉਹ ਬੈਠ ਕੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਕਿੰਨਾ ਗੋਲਡ ਲੈ ਗਏ?
ਗੋਲਡ ਹੈਗਾ ਜੀ ਇਕਵੰਜਾ ਤੋਲੇ, ਜਿਹੜਾ ਹੁਣ ਤੱਕ ਅਸੀਂ ਕੈਲਕੂਲੇਟ ਕੀਤਾ ਜੀ। ਔਰ ਉਹਨਾਂ ਕੋਲ ਕਿਰਚਾਂ ਸੀਗੀਆਂ ਜਿਹੜੀਆਂ ਸੀ ਸੀ ਟੀ ਵੀ ਫੁਟੇਜ 'ਚ ਦਿਖਾਈ ਦਿੰਦੀਆਂ ਵੀ ਉਹਨਾਂ ਕੋਲ।
ਕੀ ਮੰਗ ਕਰਦੇ ਸਰ?
ਸਾਨੂੰ ਜੀ ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਜਸਟਿਸ ਆ ਉਹ ਦਿਲਾਇਆ ਜਾਏ ਔਰ ਸਾਨ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ।
ਲ- ਲੱਗਦਾ ਉਹ ਪੂਰੀ ਅ, ਜਿਹੜੀ ਹੈ ਅ, ਕਰਕੇ ਆਇਆ ਸੀ, ਹੋਮਵਰਕ ਕਰਕੇ ਆਇਆ ਸੀ ਲੱਗਦਾ।
ਔਰ ਹਾਂਜੀ, ਉਹ ਲੱਗਦਾ ਸੀ ਵੀ ਜਿਵੇਂ ਪੂਰੇ ਪ੍ਰੋਫੈਸ਼ਨਲ ਹੁੰਦੇ, ਕਿਉਂਕਿ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਹੀ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਔਰ ਉਹ ਵਾਪਿਸ ਚਲੇ ਗਏ ਆ।
ਸਾਰਾ ਦਿਨ ਉੱਥੇ ਰਿਹਾ, ਸ਼ਾਮੀ ਛੇ ਵਜੇ ਆਇਆ ਅਤੇ ਬਾਹਰੋਂ ਜਿੰਦਰਾ ਖੋਲ੍ਹ ਕੇ ਜਦੋਂ ਮੈਂ ਅੰਦਰ ਆਇਆ ਤਾਂ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵਿਹੜੇ ਦਾ ਅੰਦਰ ਐਂਟਰੀ ਜਿੱਥੇ ਹੁੰਦੀ ਹੈ, ਉਹਦਾ ਕੁੰਡਾ ਟੁੱਟਿਆ ਅਤੇ ਜਿੰਦਰਾ ਵੱਢ ਕੇ ਥੱਲੇ ਸੁੱਟਿਆ।
ਹੂੰ ਹੂੰ
ਅਤੇ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ, ਜਿਹੜਾ ਕਿਸੇ ਨੇ ਇੱਦਾਂ ਕੋਈ ਚੋਰੀ ਹੈ।
ਹੂੰ
ਅੰਦਰ ਆਇਆ ਅਤੇ ਫਿਰ ਮੈਂ ਅੰਦਰਲੇ ਕਮਰੇ 'ਚ ਗਿਆ, ਸਟੋਰ ਵੇਖਿਆ ਅਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ, ਉਹਨਾਂ ਦੇ ਜਿੰਦਰੇ ਟੁੱਟੇ ਪਏ ਆ ਅਤੇ ਉਹ ਸਰੀਏ ਦੇ ਨਾਲ ਤੋੜ ਕੇ ਉਹਨਾਂ ਨੂੰ ਅਤੇ ਮਤਲਬ ਵਿੰਗੇ ਟੇਢੇ ਕੀਤੇ ਆ ਅਤੇ ਦਰਵਾਜ਼ੇ ਖੋਲ੍ਹੇ ਆ। ਅਤੇ ਕੁਝ ਜਿਹੜੇ ਜਿਊਲਰੀ ਦੇ ਬਾਕਸ ਆ ਉਹ ਖਿਲਰੇ ਆ, ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ, ਲਿਫਾਫੇ ਜਿਹੜੇ ਪੇਪਰ ਆ, ਕੋਈ ਛੋਟੇ ਮੋਟੇ ਜ਼ਰੂਰੀ ਘਰ ਦੇ ਕਾਗਜ਼, ਉਹ ਸਾਰੇ ਖਿਲਰੇ ਪਏ ਆ, ਕੋਈ ਪਾਟੇ ਪਏ ਆ ਅਤੇ ਕੱਪੜੇ ਸਾਰੇ ਕੱਢ ਕੱਢ ਬਾਹਰ ਸੁੱਟੇ ਆ। ਅਤੇ ਦੋ ਅਲਮਾਰੀਆਂ ਤਿੰਨ, ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਅਤੇ ਦਰਵਾਜ਼ੇ ਜਿਹੜੇ ਉਹ ਵਿੰਗੇ ਕੀਤੇ ਆ। ਅਤੇ ਜਦੋਂ ਵੇਖਿਆ ਵੀ ਉਹ ਜਿਊਲਰੀ ਵਾਲੀ, ਅਸੀਂ ਵੇਖਿਆ ਵੀ ਇਹ ਸਾਰੇ ਬਕਸੇ ਵਿਹਲੇ ਆ ਅਤੇ ਵਾਈਫ ਮੇਰੀ ਉੱਥੇ ਅਤੇ ਲੜਕਾ ਅੰਮ੍ਰਿਤਸਰ ਰਹਿੰਦੇ, ਉਹਨਾਂ ਨੂੰ ਮੈਂ ਫੋਨ ਕੀਤਾ ਵੀ ਇੱਦਾਂ ਇੱਦਾਂ ਆਪਣੇ ਚੋਰੀ ਹੋ ਗਈ ਆ ਅਤੇ ਇਹ ਜਿਹੜੇ ਬਕਸੇ ਆ, ਜਿੱਦਾਂ ਵੀ ਗਹਿਣਿਆਂ ਦੇ ਬਕਸੇ ਆ ਜਿਊਲਰੀ ਦੇ, ਇਹ ਖਾਲੀ ਆ ਅਤੇ ਇੱਦਾਂ ਸੁੱਟੇ ਆ ਪਾੜ ਪਾੜ ਕੇ।
ਕਿੰਨੀ ਕਿੰਨੀ ਕੁ ਚੋਰੀ ਹੋਈ?
ਉਹ ਕਹਿੰਦੇ ਵੀ ਆਪਣਾ ਤਾਂ ਇੱਥੇ ਬਈ ਇਹਨਾਂ ਵਿੱਚ ਜਿਊਲਰੀ ਸੀਗੀ, ਗਹਿਣੇ ਆ ਵਿਆਹ ਸ਼ਾਦੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ, ਸਾਡੀ ਨੂੰਹ ਦੇ ਵੀ ਅਤੇ ਇਹਦੇ ਮੇਰੀ ਵਾਈਫ ਦੇ ਵੀ, ਅਵਤਾਰ ਕੌਰ ਇਹਦਾ ਨਾਂ, ਅਤੇ ਉਹ ਸਾਰੇ ਜਿੱਦਾਂ ਵੀ ਹੁਣ ਗਹਿਣੇ ਪਾਉਣ ਦਾ ਤਾਂ ਰਿਵਾਜ਼ ਵੀ ਘਟਿਆ ਅਤੇ ਸਾਰੇ ਘਰੇ ਪਏ ਸੀਗੇ। ਅਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ 'ਚ ਸਾਡੇ ਜਿਹੜੇ ਆ ਪਿਛਲੇ ਦਸਾਂ ਵੀਹਾਂ ਸਾਲਾਂ ਤੋਂ ਪਏ ਆ ਅਤੇ ਉਹ ਸਾਰੇ ਲੈ ਗਏ ਅਤੇ ਖਾਲੀ ਜਿਹੜੇ ਉਹ ਡੱਬੇ ਸੁੱਟ ਗਏ।
ਆਈਡੀਆ
ਕਿੰਨਾ?
ਕਿੰਨਾ ਹੋਊਗਾ, ਕਿੰਨੇ ਤੋਲੇ ਸਮਾਨ ਹੋ?
ਇਹ ਅੰਦਾਜ਼ਨ ਪੰਜਾਹ ਤੋਲੇ ਦੇ ਲਗਭਗ
ਕੁਝ ਕੈਸ਼ ਵੀ ਹੈਗਾ ਸੀ?
ਹਾਂ। ਅਤੇ ਸਾਰਾ ਹੀ ਜਿਹੜਾ ਇਹ, ਕਿਉਂਕਿ ਅਸੀਂ ਇਹ ਡਿਕਲੇਅਰਡ ਆ ਸਾਰਾ ਜਿਹੜਾ ਗੋਲਡ ਆ, ਇਹ ਆਪਾਂ ਉੱਦਾਂ ਦੋ ਨੰਬਰ 'ਚ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੱਡਿਆ।
ਕੈਸ਼ ਹੈਗਾ?
ਉਹਨੂੰ ਅਸੀਂ ਇਨਕਮ ਟੈਕਸ ਪੇ ਕਰਦੇ ਹਾਂ ਸਾਰੇ ਜਣੇ ਹੀ, ਮੇਰਾ ਲੜਕਾ ਵੀ, ਮੇਰੀ ਵਾਈਫ ਵੀ, ਮੈਂ ਵੀ, ਸਾਡੀ ਨੂੰਹ ਜੱਜ ਸਾਹਿਬ ਆ ਜੁਡੀਸ਼ਰੀ ਦੀ, ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਹੈ ਜਿਹੜੀ ਪਈ ਘਰ, ਉਹ ਡਿਕਲੇਅਰਡ ਆ।
ਹੂੰ
ਕੈਸ਼ ਕੈਸ਼ ਵੀ ਗਿਆ ਕੁਝ?
ਤੋ ਇਸ ਕਰਕੇ ਜਿਹੜਾ ਇਹ ਹੈਗਾ ਗੋਲਡ ਵੀ ਆ ਜਾਂ ਜਿਊਲਰੀ ਆ, ਵੀ ਇਹ ਉੱਦਾਂ ਅੰਦਾਜ਼ਨ ਨਹੀਂ ਗੀ, ਇਹ ਸਾਰੀ ਕੈਲਕੂਲੇਟਡ ਹੈ ਨਾ।
ਦੱਸਿਆ ਠੀਕ।
ਹੂੰ
ਅਤੇ ਕੈਸ਼ ਕੋਈ ਜਿੱਦਾਂ ਘਰਾਂ 'ਚ ਦੋ ਚਾਰ ਪੰਜ ਹਜ਼ਾਰ ਤੱਕ ਦੀ ਮੈਂ ਸਮਝਦਾ ਵੀ ਇੰਨਾ ਕੁ ਹੋਊਗਾ, ਅਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ। ਉਹ ਜਿਹੜਾ ਵਰਤੋਂ 'ਚ ਹੀ ਓਨਾ ਕੁ ਉਹ ਜਿਹੜਾ ਅਸੀਂ ਘਰਾਂ 'ਚ ਰੱਖੀਦਾ, ਇਹਨੂੰ ਜ਼ਿਆਦਾ ਨਹੀਂ ਆਪਣੇ ਕੋਲ ਪਿਆ।
ਪੁਲਿਸ ਨੂੰ ਸੂਚਨਾ ਦਿੱਤੀ ਕੁਛ ਤਰ੍ਹਾਂ ਉਹ ਆ ਕੇ?
ਹਾਂਜੀ, ਜਦੋਂ ਇਹ ਸਾਰਾ ਕੁਛ ਹੋਇਆ ਤਾਂ ਇਹ ਵੇਖਿਆ ਸਾਰਾ ਸਮਾਨ ਸਮੂਨ ਅਤੇ ਸਾਨੂੰ ਘੰਟਾ ਦੋ ਘੰਟੇ ਲੱਗ ਗਏ ਅਤੇ ਉਹ ਫੁਟੇਜ ਵੇਖੀ ਕੈਮਰਿਆਂ ਦੀ। ਅੰਦਰ ਕੈਮਰਾ ਲੱਗਾ ਮਤਲਬ ਕਿ ਵਿਹੜੇ 'ਚ, ਇੱਕ ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ। ਉਹਨਾਂ ਦੀ ਵੇਖੀ ਅਤੇ ਉਹਨਾਂ 'ਚ ਕਿੱਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ, ਦੋ ਜਣੇ ਛਾਲ ਮਾਰਦੇ ਆ, ਗੇਟ ਦੇ ਉੱਤੋਂ ਦੀ ਟੱਪ ਕੇ ਆਏ ਆ, ਬਾਹਰਲਾ ਜਿੰਦਰਾ ਨਹੀਂ ਉਹਨਾਂ ਨੇ ਤੋੜਿਆ। ਅਤੇ ਅੰਦਰਲਾ ਫਿਰ ਆਣ ਕੇ ਜਦੋਂ ਤੋੜਦੇ ਆ, ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਦੇਰ ਲੱਗੀ ਉਹਨੂੰ ਤੋੜਦਿਆਂ, ਉਹ ਟੁੱਟਾ ਨਹੀਂ, ਉਹਨਾਂ ਨੇ ਉਹ ਕੱਟ ਕੇ ਸਾਰਾ ਅਤੇ ਉਹ ਕੁੰਡਾ ਜਿਹੜਾ ਉਹ ਕੱਟ ਦਿੱਤਾ ਅਤੇ ਫਿਰ ਉਹ ਅੰਦਰ ਐਂਟਰ ਹੋਏ ਆ। ਅਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ ਸੱਤ ਅੱਠ ਵਜੇ, ਅੱਠ ਕੁ ਵਜੇ ਈਮੇਲ ਕਰਤੀ ਇਹਨਾਂ ਨੂੰ ਚੌਂਕੀ ਪੁਲਿਸ ਚੌਂਕੀ ਫਤਿਹਾਬਾਦ ਨੂੰ, ਇਹ ਕੈਮਰਾ ਫੁਟੇਜ। ਫਿਰ ਅੱਠ ਤੋਂ ਨੌ ਦੇ ਵਿੱਚ ਮੈਂ ਅਤੇ ਮੈਂ ਇੱਥੋਂ ਆਪਣੇ ਗੁਆਂਢੀ ਨਾਲ ਲੈ ਕੇ ਜੋਤੀ ਸ਼ਰਮਾ, ਅਸੀਂ ਤਿੰਨ ਚਾਰ ਜਣੇ ਗਏ ਹਾਂ ਅਤੇ ਉਹਨਾਂ ਨੂੰ ਦੱਸਿਆ ਵੀ ਆਹ ਸਾਡੀ ਵਾਰਦਾਤ ਹੋਈ ਹੈ ਅਤੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ।